ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨੀ ਅੰਦੋਲਨ 2 ਹੈ ਜਿਹੜਾ ਲਗਾਤਾਰ ਚੱਲ ਰਿਹਾ ਹੈ ਤੇ ਅੱਜ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਵੱਲੋਂ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਬੀਤੇ ਦਿਨੀ ਸਾਂਝੀ ਪ੍ਰੈਸ ਕਾਨਫਰੰਸ ਕਰਕੇ ਆਉਣ ਵਾਲੀ ਰਣਨੀਤੀ ਦਾ ਐਲਾਨ ਕੀਤਾ ਗਿਆ ਸੀ। ਦੱਸ ਦਈਏ ਕਿ ਕਿਸਾਨ ਆਗੂਆਂ ਨੇ ਸਪਸ਼ਟ ਕੀਤਾ ਕਿ ਹਰਿਆਣਾ ਪੁਲਿਸ ਵੱਲੋਂ ਜੋ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਸ ਨੂੰ ਰਿਹਾ ਨਹੀਂ ਕੀਤਾ ਗਿਆ, ਜਿਸ ਕਰਕੇ ਉਹਨਾਂ ਨੂੰ ਮਜਬੂਰਨ ਰੇਲਾਂ ਰੋਕਣੀਆਂ ਪੈ ਰਹੀਆਂ ਨੇ। ਉੱਥੇ ਹੀ ਕਿਸਾਨ ਨੇਤਾ ਸਰਬਨ ਸਿੰਘ ਪੰਧੇਰ ਨੇ ਕਿਹਾ ਕਿ ਹਰਿਆਣਾ ਪੁਲਿਸ ਵੱਲੋਂ ਹਰਿਆਣਾ ਦੇ ਤਿੰਨ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਸਨ ਤੇ 16 ਤਰੀਕ ਨੂੰ ਮੀਟਿੰਗ ਖਤਮ ਹੋ ਗਈ ਹੈ, ਕਿਉਂਕਿ 16 ਤਰੀਕ ਤੱਕ ਦਾ ਸਮਾਂ ਦਿੱਤਾ ਗਿਆ ਸੀ, ਪਰੰਤੂ ਜੋ ਵਾਅਦੇ ਕੀਤੇ ਗਏ ਸੀ ਉਸ ਦੇ ਉੱਤੋਂ ਹਰਿਆਣਾ ਪੁਲਿਸ ਮੁੱਕਰ ਗਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਹੁਣ ਰੇਲ ਮੋਰਚਾ ਲਗਾਉਣ ਦਾ ਫੈਸਲਾ ਕੀਤਾ ਹੈ ਤੇ ਸ਼ੰਭੂ ਦਾ ਜੋ ਰੇਲਵੇ ਟਰੈਕ ਹੈ ਉਸ ਦੇ ਉੱਤੇ ਕਿਸਾਨ ਪਹੁੰਚਣੇ ਸ਼ੁਰੂ ਹੋ ਗਏ ਨੇ ਤੇ ਰੇਲ ਮੋਰਚਾ ਜਿਹੜਾ ਕਿਸਾਨਾਂ ਵੱਲੋਂ ਲਾਇਆ ਜਾ ਰਿਹਾ ਹੈ। ਉੱਥੇ ਕਿਸਾਨ ਨੇਤਾ ਸਰਵਨ ਸਿੰਘ ਪੰਧੇਰ ਨੇ ਕੀ ਕੁਝ ਆਖਿਆ ਸੀ, ਆਓ ਜਾਣਦੇ ਹਾਂ।
और अब जो हमने रेल रोको आंदोलन, जो हमने 9 का पहले ऐलान किया था, फिर सरकार ने समय मांगा, उसको 10 में कर दिया। 10 के बाद उन्होंने 16 तक का समय कर दिया। 17 को शंभू बॉर्डर पर रेल रोको करने का फैसला था। अब सरकार जो हरियाणा में तीन किसान गिरफ्तार किए थे, अनीश खटकर, उसके साथ नवदीप, गुरकीरत सिंह, उनको रिहा करने से भाग रही है। हरियाणा के उच्च अधिकारियों ने माना था कि 16 तक सभी किसान लीडर को रिहा किया जाएगा। 16 निकल गई, आज 17 हो गई। तो कल ही हमने ऐलान कर दिया कि आज 12 बजे शंभू रेल स्टेशन जो अंबाला के पीछे है और राजपुरा के आगे है, जो हमारे मोर्चे के पास है, वहां 1 बजे, 12 बजे पक्का मोर्चा हम लोग रेल के ऊपर लगा देंगे। अभी बोलते हैं देशवासियों को, हम नहीं रेल रोकना चाहते, न हमारा इस तरह का कोई निर्णय है। ये सरकार का फेलियर है। उन्होंने हमारे गिरफ्तार किसानों को छोड़ा नहीं है और बात करके भाग गए हैं। हम लोगों को असुविधा देना नहीं चाहते, ये सरकार हमें मजबूर कर रही है और जो प्रबंधन दोनों मोर्चों पे करना चाहते थे उससे भाग रही है। और मीटिंग में ये कहकर मानकर अब बोल रहे हैं ये कोड ऑफ कंडक्ट का मसला है, झूठ बोल रहे हैं। तो सरकार हमें रेलें रोकने पर मजबूर कर रही है, इसलिए हम युवाओं को, महिलाओं को, किसानों को, मजदूरों को आह्वान करते हैं कि आज 12 बजे शंभू रेल स्टेशन पर अधिक शक्ति पहुंचे और मांगे मनवाने तक हम लोग ये मोर्चा जारी रखेंगे।
ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਕਿਸਾਨ ਨੇਤਾ ਮਨਜੀਤ ਘੁਮਾਣਾ ਸਾਡੇ ਨਾਲ ਜੁੜ ਚੁੱਕੇ ਨੇ। ਮਨਜੀਤ ਘੁਮਾਣਾ ਜੀ, ਅੱਜ ਰੇਲ ਮੋਰਚਾ ਤੁਸੀਂ ਸ਼ੁਰੂ ਕਰ ਰਹੇ ਹੋ ਤੇ ਕੀ ਮਜਬੂਰੀ ਹੈ? ਕਿਉਂਕਿ ਪੰਧੇਰ ਸਾਹਿਬ ਦਾ ਕਹਿਣਾ ਹੈ ਕਿ ਕਿਸਾਨ ਰੇਲਾਂ ਨਹੀਂ ਰੋਕਣੀਆਂ ਚਾਹੁੰਦੇ ਤੇ ਪਰੰਤੂ ਸਰਕਾਰ ਮਜਬੂਰ ਕਰ ਰਹੀ ਹੈ। ਕੀ ਬਿਆਨ ਹੈ ਤੁਹਾਡਾ? ਮਨਜੀਤ ਸਿੰਘ ਜੀ, ਆਵਾਜ਼ ਸੁਣ ਪਾ ਰਹੇ ਹੋ ਤੁਸੀਂ ਸਾਡੀ? ਸੋ ਸਾਡਾ ਮਨਜੀਤ ਸਿੰਘ ਜੋ ਕਿ ਕਿਸਾਨ ਨੇ, ਉਹਨਾਂ ਨਾਲ ਸੰਪਰਕ ਟੁੱਟ ਗਿਆ ਤੇ ਦੁਬਾਰਾ ਉਹਨਾਂ ਨਾਲ ਜੁੜਨ ਦੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਵੱਲੋਂ ਜੋ ਅੰਦੋਲਨ 2 ਆਰੰਭਿਆ ਗਿਆ ਸੀ, ਉਹ ਲਗਾਤਾਰ ਜਾਰੀ ਹੈ ਤੇ ਅੱਜ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਵੱਲੋਂ ਰੇਲਾਂ ਜਿਹੜੀਆਂ ਨੇ ਰੋਕੀਆਂ ਜਾ ਰਹੀਆਂ ਨੇ। 12 ਵਜੇ ਇਹ ਰੇਲ ਰੋਕੋ ਮੋਰਚਾ ਸ਼ੁਰੂ ਹੋ ਜਾਊਗਾ ਤੇ ਕਿਸਾਨ ਨੇ ਜਿਹੜੇ ਰੇਲਵੇ ਟਰੈਕ ਤੇ ਪਹੁੰਚਣੇ ਸ਼ੁਰੂ ਹੋ ਗਏ ਨੇ। ਦੱਸ ਦਈਏ ਕਿ ਹਰਿਆਣਾ ਪੁਲਿਸ ਵੱਲੋਂ 3 ਨੌਜਵਾਨ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਦੇ ਵਿੱਚ ਨਵਦੀਪ ਜਲਵੇੜਾ ਵੀ ਸ਼ਾਮਲ ਸੀ, ਜਿਨ੍ਹਾਂ ਨੂੰ ਰਿਹਾ ਕਰਵਾਉਣ ਦੇ ਲਈ ਕਿਸਾਨ ਲਗਾਤਾਰ ਹਰਿਆਣਾ ਪੁਲਿਸ ਅਤੇ ਸਰਕਾਰ ਦੇ ਨਾਲ ਮੀਟਿੰਗਾਂ ਕਰ ਰਹੇ ਸਨ, ਪਰੰਤੂ ਇਹ ਮੀਟਿੰਗਾਂ ਨੇ ਜਿਹੜੀਆਂ ਅਸਫਲ ਸਾਬਤ ਹੋਈਆਂ ਨੇ ਤੇ 16 ਤਰੀਕ ਤੱਕ ਦਾ ਸਮਾਂ ਜਿਹੜਾ ਕਿਸਾਨਾਂ ਨੇ ਦਿੱਤਾ ਸੀ, ਪਰੰਤੂ 16 ਤਰੀਕ ਲੰਘ ਚੁੱਕੀ ਹੈ ਤੇ ਕੋਈ ਵੀ ਮਸਲੇ ਦਾ ਹੱਲ ਨਹੀਂ ਕੀਤਾ ਗਿਆ ਤੇ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਨੂੰ ਰਿਹਾ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਕਿਸਾਨਾਂ ਨੇ ਬੀਤੇ ਦਿਨੀ ਐਲਾਨ ਕੀਤਾ ਸੀ ਕਿ ਅੱਜ 17 ਤਰੀਕ ਨੂੰ ਰੇਲਾਂ ਨੇ ਜਿਹੜੀਆਂ ਰੋਕੀਆਂ ਜਾਣਗੀਆਂ। ਸ਼ੰਭੂ ਬਾਰਡਰ ਦੇ ਨਜ਼ਦੀਕ ਜੋ ਰੇਲਵੇ ਸਟੇਸ਼ਨ ਪੈਂਦਾ ਹੈ, ਉਸ ਦੇ ਉੱਤੇ ਕਿਸਾਨ ਬੈਠਣਗੇ ਤੇ ਪੱਕਾ ਮੋਰਚਾ ਲਾਇਆ ਜਾਊਗਾ। ਸੋ ਲਗਾਤਾਰ ਹਰਿਆਣਾ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਨੂੰ ਰਿਹਾ ਕਰਨ ਦੀ ਮੰਗ ਦੇ ਨਾਲ ਨਾਲ ਬਾਕੀ ਮੰਗਾਂ ਨੂੰ ਲੈ ਕੇ ਕਿਸਾਨ ਸੰਘਰਸ਼ ਕਰ ਰਹੇ ਨੇ। ਇਸੇ ਦੌਰਾਨ ਕਿਸਾਨ ਨੇਤਾ ਸਰਵਨ ਸਿੰਘ, ਸੋ ਕਿਸਾਨ ਨੇਤਾ ਮਨਜੀਤ ਸਿੰਘ ਘੁਮਾਣਾ ਸਾਡੇ ਨਾਲ ਇੱਕ ਵਾਰ ਫਿਰ ਤੋਂ ਜੁੜ ਚੁੱਕੇ ਨੇ। ਮਨਜੀਤ ਜੀ, ਕਿਸਾਨਾਂ ਵੱਲੋਂ ਅੱਜ ਫਿਰ ਰੇਲਾਂ ਰੋਕੀਆਂ ਜਾ ਰਹੀਆਂ ਨੇ, ਕੀ ਕੁਝ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਬਾਈ ਤਜਿੰਦਰ ਜੀ।
ਜੀ।
ਦੇਖੋ, ਜਿਹੜੀਆਂ ਰੇਲਾਂ ਰੋਕਣੇ ਨੇ ਸਾਡੀ ਮਜਬੂਰੀ ਹੈ, ਕਿਉਂਕਿ ਜਦੋਂ ਸਰਕਾਰ ਆਪਣੇ ਕੀਤੇ ਹੋਏ ਵਾਅਦੇ ਤੋਂ ਮੁੱਕਰ ਜੇ ਤਾਂ ਸਾਡੇ ਕੋਲ ਕੋਈ ਜਰੀਆ ਨਹੀਂ ਬਚਦਾ ਵੀ ਇਹ ਤੋਂ ਬਿਨਾਂ, ਕਿਉਂਕਿ ਅਸੀਂ ਸਰਕਾਰ ਦੇ ਕਹਿਣ ਤੇ ਪਹਿਲਾਂ 9 ਤਰੀਕ ਦੀ ਸਾਡੀ ਕਾਲ ਸੀਗੀ ਰੇਲਾਂ ਰੋਕਣ ਦੀ, ਉਹ 10 ਤੇ ਕਰੀ।
ਜੀ
ਉਸ ਤੋਂ ਬਾਅਦ ਉਹਨਾਂ ਨੇ ਸਮਾਂ ਫੇਰ ਮੰਗਿਆ ਮੀਟਿੰਗ ਕਰਕੇ ਵੀ 16 ਤੱਕ ਸਮਾਂ ਦੇ ਦਿਓ।
ਜੀ।
16 ਤੱਕ ਵੀ ਕੱਲ੍ਹ ਸ਼ਾਮ ਤੱਕ ਅਸੀਂ ਉਡੀਕਿਆ ਨਹੀਂ, ਉਹਨਾਂ ਨੇ ਜਦੋਂ ਕੁਝ ਕਰਿਆ ਤਾਂ ਮਜਬੂਰਨ ਸਾਨੂੰ ਅੱਜ 17 ਤਰੀਕ ਨੂੰ 12 ਵਜੇ ਹੁਣ ਟ੍ਰੇਨਾਂ ਰੋਕਣੀਆਂ ਪੈ ਰਹੀਆਂ ਨੇ, ਕਿਉਂਕਿ ਜਦੋਂ ਸਰਕਾਰ ਜਿਹੜੀ ਆਪਣੀਆਂ ਪਹਿਲਾਂ ਦੇਖੋ ਜਿਹੜੀ ਲੜਾਈ ਕਾਨੂੰਨਾਂ ਨੇ ਉਹ ਵੀ ਉਹੀ ਸੀਗੀ, ਹੁਣ ਇਹ 'ਚ ਉਹ ਲੜਾਈ ਦੇ ਤਹਿਤ ਨੇ ਸਾਡੇ ਤਿੰਨ ਨੌਜਵਾਨ ਮਨੀਸ਼ ਖਟਕੜ, ਗੁਰਕੀਰਤ ਸ਼ਾਹਪੁਰ ਤੇ ਨਵਦੀਪ ਜਲਵੇੜਾ ਅਰੈਸਟ ਕਰੇ ਹੋਏ ਨੇ, ਜਿਹੜੇ ਬਿਲਕੁਲ ਬੇਗੁਨਾਹ ਨੇ।
ਜੀ
ਉਹਨਾਂ ਨੂੰ ਛੱਡਣ ਲਈ ਸਰਕਾਰ ਨੇ ਸਮਾਂ ਮੰਗਿਆ ਸੀ, ਦੇ ਦਿੱਤਾ। ਜਦੋਂ ਹੁਣ ਉਹ ਸਰਕਾਰ ਆਪਣੇ ਕੀਤੇ ਹੋਏ ਵਾਅਦੇ ਤੋਂ ਦੌੜਨ ਲੱਗੀ ਹੈ, ਤਾਂ ਸਾਡੇ ਕੋਲ ਆਹੀ ਰਸਤਾ ਨੂੰ ਟਰੇਨਾਂ ਰੋਕਣੀਆਂ ਪੈ ਰਹੀਆਂ ਨੇ।
ਜੀ।
ਇਹ
ਮਨਜੀਤ ਜੀ, ਜੇਕਰ ਗੱਲ ਕੀਤੀ ਜਾਵੇ, ਇਹ ਕਿਸਾਨ ਜਿਹੜੇ ਅੱਜ ਰੇਲਾਂ ਤੁਸੀਂ ਰੋਕ ਰਹੇ ਹੋ, ਇਹ ਰੇਲਾਂ ਪੱਕਾ ਮੋਰਚਾ ਲਾ ਰਹੇ ਹੋ ਜਾਂ ਅੱਜ ਦਾ ਦਿਨ ਹੀ ਰੇਲਾਂ ਰੋਕੀਆਂ ਜਾਣਗੀਆਂ?
ਨਹੀਂ, ਇਹ ਅਣਮਿੱਥੇ ਹੀ ਹੈ ਜੀ ਮੋਰਚਾ ਜਿਹੜਾ ਲੱਗਣਾ ਅਣਮਿੱਥੇ ਸਮੇਂ ਲਈ, ਕਿਉਂਕਿ ਜਦੋਂ ਤੱਕ ਸਾਡੀ ਮੇਨ ਮੰਗ ਇਹ ਨੌਜਵਾਨਾਂ ਨੂੰ ਸਾਡੇ ਨੂੰ ਰਿਹਾ ਕੀਤਾ ਜਾਵੇ ਬਿਨਾਂ ਸ਼ਰਤ ਤੋਂ।
ਜੀ।
ਉਹ ਤੋਂ ਬਾਅਦ ਇਹਦੇ 'ਚ ਇੱਕ ਗੱਲ ਹੋਰ ਹੈ, ਇਕੱਲਾ ਅੱਜ ਤਾਂ ਅਸੀਂ ਸ਼ੰਭੂ ਪੁਆਇੰਟ ਲੱਗੇ ਆ ਰੋਕਣ, ਅਦਰਵਾਈਜ਼ ਸਰਕਾਰ ਨਹੀਂ ਮੰਨਦੀ ਹੈਗੀ, ਉਹਨਾਂ ਨੂੰ ਨਹੀਂ ਛੱਡਦੀ।
ਜੀ।
ਹੁਣ ਵੀ ਆਪਣੇ ਵਾਅਦਾ ਜਿਹੜਾ ਉਹਨਾਂ ਕਰਿਆ ਸੀਗਾ ਨਹੀਂ ਖਰੀ ਉਤਰਦੀ, ਤਾਂ ਪੁਆਇੰਟ ਇਹ ਵੱਧ ਵੀ ਸਕਦੇ ਨੇ। ਹੋ ਸਕਦਾ ਕੱਲ੍ਹ ਨੂੰ ਸਾਨੂੰ ਦੱਪਰ ਰੋਕਣਾ ਪੈ ਜੇ, ਉਹ ਤੋਂ ਬਾਅਦ ਅੱਗੇ ਹੋਰ ਪੁਆਇੰਟ ਰੋਕਣੇ ਪੈ ਜਾਣ।
ਜੀ।
ਇਹ ਸਰਕਾਰ ਨੇ ਦੇਖਣਾ ਵੀ ਸਰਕਾਰ ਨੇ ਜਿਹੜਾ ਵਾਅਦਾ ਕਰਿਆ ਹੋਇਆ ਸਾਡੇ ਨਾਲ, ਉਹਨਾਂ ਨੌਜਵਾਨਾਂ ਨੂੰ ਰਿਹਾ ਕਰਨਾ ਹੈ ਜਾਂ ਸਾਨੂੰ ਅੱਗੇ ਪੁਆਇੰਟ ਵੱਧ ਕਰਾਣੇ ਨੇ ਸਾਡੇ ਟ੍ਰੇਨਾਂ ਰੋਕਣ ਦੇ। ਜੀ, ਇਹ ਸਰਕਾਰ ਦੇ ਹੱਥ ਹੈ ਜੀ।
ਨਹੀਂ ਮਨਜੀਤ ਜੀ, ਤੁਸੀਂ ਕਹਿ ਰਹੇ ਹੋ ਵਾਅਦਾ ਕੀਤਾ ਗਿਆ ਸੀ, ਕਿ ਵਾਅਦਾ ਪੁਲਿਸ ਨੇ ਇਹ ਕੀਤਾ ਸੀ ਕਿ 16 ਤਰੀਕ ਨੂੰ ਤੁਹਾਡੇ ਕਿਸਾਨ ਨੇ ਜਿਹੜੇ ਛੱਡ ਦਿੱਤੇ ਜਾਣਗੇ?
ਹਾਂਜੀ, ਬਕਾਇਦਾ ਉਹਨਾਂ ਨੇ ਬਹਿ ਕੇ ਟਾਈਮ ਲਿਆ ਸਾਡੇ ਤੋਂ ਵੀ ਅਸੀਂ 16 ਤੱਕ ਰਿਹਾ ਕਰ ਦਾਂਗੇ।
ਜੀ।
ਜਦੋਂ ਉਹਨਾਂ ਨੇ ਨਹੀਂ ਵਾਅਦਾ ਉਹ ਕਰਿਆ ਪੂਰਾ, ਤਾਂ ਮਜਬੂਰਨ ਸਾਨੂੰ ਅੱਜ ਇਹ ਕਦਮ ਚੱਕਣਾ ਪੈ ਰਿਹਾ। ਨਹੀਂ ਕੋਈ ਸਾਨੂੰ ਸ਼ੌਂਕ ਨਹੀਂ, ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਆਮ ਪਬਲਿਕ ਤੋਂ ਵੀ ਅਸੀਂ ਮਾਫੀ ਮੰਗਣਾ ਚਾਹੁੰਦੇ ਹਾਂ ਵੀ ਇਹ ਸਰਕਾਰ ਦੀ ਫੇਲੀਅਰ ਕਰਕੇ ਸਾਨੂੰ ਕਰਨਾ ਪੈਣਾ, ਨਹੀਂ ਸਾਨੂੰ ਕੋਈ ਸ਼ੌਂਕ ਨਹੀਂ ਵੀ ਅਸੀਂ ਕਿਸੇ ਨੂੰ ਪਰੇਸ਼ਾਨ ਕਰੀਏ ਕੁਛ ਹੈ।
ਜੀ।
ਕਿਉਂਕਿ ਜਿਹੜੀ ਪਹਿਲਾਂ ਵੀ ਦਿੱਲੀ ਜਾਣ ਦੀ ਸਾਡੀ ਕਾਲ ਸੀਗੀ, ਉਹ 'ਚ ਰਸਤੇ ਸਰਕਾਰ ਨੇ ਰੋਕੇ ਆ, ਉਹ 'ਚ ਰੋਡ ਤੇ ਸਾਨੂੰ ਬਹਾਇਆ ਗਿਆ ਸਰਕਾਰ ਵੱਲੋਂ ਬੈਰੀਕੇਡ ਲਾ ਕੇ, ਪਰ ਉੱਥੇ ਬਦਨਾਮ ਫਿਰ ਕਿਸਾਨਾਂ ਨੂੰ ਕਰਿਆ ਜਾਂਦਾ, ਰਸਤੇ ਕਿਸਾਨਾਂ ਨੇ ਰੋਕੇ ਆ। ਆਹੀ ਕੰਮ ਇਹ ਅੱਜ ਕਰਨਾ ਚਾਹੁੰਦੇ ਹਾਂ, ਜਦ ਕਿ ਅਸੀਂ ਇਹੋ ਜਿਹੇ ਕਿਸੇ ਅਹੁਦੇ ਨਹੀਂ ਹੈਗੇ। ਉਦੋਂ ਦਿੱਲੀ ਦੀ ਗੱਲ ਸੀ, ਅੱਜ ਸਾਡਾ ਹੈਗਾ ਮੇਨ ਵੀ ਸਾਡੇ ਨੌਜਵਾਨ ਰਿਹਾ ਕਰੋ। ਨੌਜਵਾਨ ਰਿਹਾ ਕਰ ਦਿੰਦੇ ਹਾਂ ਤਾਂ ਸਾਨੂੰ ਕੋਈ ਮਤਲਬ ਨਹੀਂ ਹੈਗਾ ਟ੍ਰੇਨਾਂ ਰੋਕਣ ਦਾ।
ਜੀ, ਸੋ ਜਾਣਕਾਰੀ ਦੇਣ ਦੇ ਲਈ ਮਨਜੀਤ ਜੀ, ਜਾਣਕਾਰੀ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਕਿਉਂਕਿ ਜਦੋਂ ਹਾਂਜੀ।
ਸੋ ਦੱਸ ਦਈਏ ਕਿ ਕਿਸਾਨ ਨੇਤਾ ਮਨਜੀਤ ਸਿੰਘ ਘੁਮਾਣਾ ਨੇ ਕਿਹਾ ਕਿ ਅੱਜ ਸਿਰਫ ਸ਼ੰਭੂ ਬਾਰਡਰ ਦੇ ਨਜ਼ਦੀਕ ਜੋ ਰੇਲਵੇ ਟਰੈਕ ਹੈ ਉਸ ਨੂੰ ਰੋਕਿਆ ਜਾ ਰਿਹਾ, ਜਾਮ ਲਗਾਇਆ ਜਾਊਗਾ ਤੇ ਪ੍ਰਦਰਸ਼ਨ ਕੀਤਾ ਜਾਊਗਾ ਤੇ ਜੇਕਰ ਲੋੜ ਪੈਂਦੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਰੇਲਵੇ ਪੁਆਇੰਟ ਨੇ ਜਿਹੜੇ ਉਹਨਾਂ ਦੇ ਉੱਤੇ ਵੀ ਪੱਕਾ ਮੋਰਚਾ ਜਿਹੜਾ ਲਗਾਇਆ ਜਾ ਸਕਦਾ ਹੈ। ਨਾਲ ਹੀ ਕਿਸਾਨ ਨੇਤਾ ਮਨਜੀਤ ਸਿੰਘ ਘੁਮਾਣਾ ਨੇ ਕਹਿ ਦਿੱਤਾ ਕਿ ਅਣਮਿੱਥੇ ਸਮੇਂ ਦੇ ਲਈ ਸ਼ੰਭੂ ਰੇਲਵੇ ਟਰੈਕ ਦੇ ਉੱਤੇ ਇਹ ਧਰਨਾ ਜਿਹੜਾ ਕਿਸਾਨਾਂ ਵੱਲੋਂ ਲਾਇਆ ਜਾ ਰਿਹਾ ਹੈ। ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਅਮਿਤ ਸੇਠੀ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਅਮਿਤ, ਲਗਾਤਾਰ ਕਿਸਾਨਾਂ ਦਾ ਰੋਸ ਪ੍ਰਦਰਸ਼ਨ ਵੱਧਦਾ ਜਾ ਰਿਹਾ ਹੈ, ਰੇਲਾਂ ਰੋਕੀਆਂ ਜਾ ਰਹੀਆਂ ਨੇ ਤੇ ਹੁਣ ਕਿਸਾਨਾਂ ਵੱਲੋਂ 3 ਨੌਜਵਾਨਾਂ ਨੂੰ ਰਿਹਾ ਕਰਨ ਦੀ ਮੰਗ ਹੈ ਜਿਹੜੀ ਉਠਾਈ ਗਈ ਸੀ ਤੇ ਅੱਜ ਰੇਲਾਂ ਰੋਕੀਆਂ ਜਾ ਰਹੀਆਂ ਨੇ, ਸ਼ੰਭੂ ਰੇਲਵੇ ਟਰੈਕ ਜਾਮ ਕਰ ਦਿੱਤਾ ਗਿਆ। ਕੀ ਕੁਝ ਜਾਣਕਾਰੀ ਹੈ?
ਬਿਲਕੁਲ ਤਜਿੰਦਰ, ਅਗਰ ਗੱਲ ਕੀਤੀ ਜਾਵੇ ਤੇ ਸ਼ੰਭੂ ਜਿਹੜਾ ਰੇਲਵੇ ਟਰੈਕ ਹੈ ਉਹਨੂੰ ਜਾਮ ਕਰ ਦਿੱਤਾ ਗਿਆ ਹੈ। ਜਿਹੜਾ ਹੈ ਲਗਾਤਾਰ ਕਿਸਾਨ ਨੇਤਾ ਜਿਹੜੇ ਨੇ ਪ੍ਰੈਸ ਕਾਨਫਰੰਸ ਕਰ ਰਹੇ ਸਨ ਤੇ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਸੀਗਾ ਕਿ ਜਿਹੜੇ ਕਿਸਾਨ ਹੈ, ਕਿਸਾਨ ਦੇ ਬੱਚੇ ਜਿਹੜੇ ਨੇ, ਜਿਨ੍ਹਾਂ ਨੇ ਜਿਹੜੇ ਕਿ ਹਰਿਆਣਾ ਪੁਲਿਸ ਵੱਲੋਂ ਜਿਨ੍ਹਾਂ ਨੇ ਜਿਹੜੇ ਹੈ ਮਾਮਲੇ ਜਿਹੜੇ ਦਰਜ ਕੀਤੇ ਸਨ, ਉਹ ਮਾਮਲੇ ਜਿਹੜੇ ਨੇ ਖਤਮ ਕਰ ਦਿੱਤੇ ਜਾਣ ਤੇ ਜਿਹੜੇ ਅਰੈਸਟ ਹੋਏ ਹੋਏ ਕਿਸਾਨ ਹੈ ਉਹਨਾਂ ਨੂੰ ਰਿਹਾ ਕੀਤਾ ਜਾਵੇ।
ਜੀ
ਤੇ ਲਗਾਤਾਰ ਜਿਹੜੇ ਨੇ ਕਿਸਾਨ ਇਸ ਤਰ੍ਹਾਂ ਦੀ ਮੰਗ ਕਰਦੇ ਹੋਏ ਦਿਖ ਰਹੇ ਸਨ। ਤੇ ਮਗਰ ਅਗਰ ਕੱਲ ਦੀ ਗੱਲ ਕੀਤੀ ਜਾਵੇ, 16 ਤਰੀਕ ਤੱਕ ਦਾ ਅਲਟੀਮੇਟਮ ਦਿੱਤਾ ਗਿਆ ਸੀਗਾ ਕਿ ਅਗਰ 16 ਤਰੀਕ ਤੱਕ ਅਗਰ ਕਿਸਾਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ ਤੇ ਜਿਹੜਾ ਹੈ ਅੱਗੇ ਅੰਦੋਲਨ ਨਹੀਂ, ਮਤਲਬ ਜਿਹੜਾ ਹੈ ਜਿਹੜੇ ਰੇਲ ਰੋਕੋ ਯਾਤਰਾ ਜਿਹੜੀ ਹੈ ਉਹ ਨਹੀਂ ਕੀਤੀ ਜਾਏਗੀ। ਮਗਰ ਅੱਜ ਦੀ ਗੱਲ ਕੀਤੀ ਜਾਵੇ ਤੇ 12 ਵਜੇ ਦਾ ਸਮਾਂ ਦਿੱਤਾ ਜਾ ਰਿਹਾ ਸੀਗਾ ਕਿ 12 ਵਜੇ ਤੋਂ ਰੇਲ ਜਿਹੜੀਆਂ ਹੈ ਰੋਕੀਆਂ ਜਾਣਗੀਆਂ। ਬਿਲਕੁਲ ਸਾਫ਼ ਤੌਰ ਤੇ ਉਹਨਾਂ ਦੀ ਮੰਗਾਂ ਇਹੀ ਨੇ ਕਿ ਜਿਹੜੇ ਕਿਸਾਨ ਹੈ ਉਹਨਾਂ ਦੇ ਪਰਚੇ ਜਿਹੜੇ ਹੋਏ ਨੇ ਉਹਨਾਂ ਨੂੰ ਖਤਮ ਕੀਤਾ ਜਾਵੇ ਤੇ ਜਿਹੜੇ ਕਿਸਾਨ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਰਿਹਾ ਕੀਤਾ ਜਾਵੇ।
ਅਮਿਤ, ਜਿਵੇਂ ਕਿ ਸਰਕਾਰ ਦਾ ਕਹਿਣਾ ਹੈ ਕਿ ਚੋਣ ਜਾਬਤਾ ਲੱਗਿਆ ਹੋਇਆ ਹੈ ਤੇ ਚੋਣ ਜਾਬਤੇ ਵਿੱਚ ਕੀ ਮੁਸ਼ਕਲ ਹੈ ਜਿਹੜੀ ਸਰਕਾਰ ਨੂੰ ਆ ਰਹੀ ਹੈ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈ ਕਿ 16 ਤਰੀਕ ਤੱਕ ਦਾ ਵਾਅਦਾ ਕੀਤਾ ਗਿਆ ਸੀ, ਹਰਿਆਣਾ ਪੁਲਿਸ ਵੱਲੋਂ ਕਿਹਾ ਗਿਆ ਸੀ ਕਿ ਇਹਨਾਂ ਤਿੰਨੇ ਨੌਜਵਾਨ ਕਿਸਾਨਾਂ ਨੂੰ ਰਿਹਾ ਕਰ ਦਿੱਤਾ ਜਾਊਗਾ।
ਬਿਲਕੁਲ, ਅਗਰ ਤਜਿੰਦਰ ਗੱਲ ਕੀਤੀ ਜਾਵੇ, ਕਿਉਂਕਿ ਚੋਣ ਜਾਬਤਾ ਲੱਗਿਆ ਹੋਇਆ ਹੈ, ਚੋਣ ਜਾਬਤੇ ਵਿੱਚ ਕਈ ਜਿਹੜੇ ਨੇ ਐਲਾਨ ਕਰਨੇ ਹੋਣ ਤੇ ਉਹਨਾਂ ਨੂੰ ਅਕਸਰ ਜਿਹੜੀ ਹੈ ਦਿੱਕਤ ਆਉਂਦੀ ਨੇ ਤੇ ਬਿਲਕੁਲ ਸਰਕਾਰਾਂ ਨੂੰ ਵੀ ਸਮੇਂ-ਸਮੇਂ ਤੇ ਜਿਹੜੀ ਹੈ ਇਸ ਤਰ੍ਹਾਂ ਦੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਕਾਰਨ ਮੁੱਖ ਅਸੀਂ ਇਹੀ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਚੋਣ ਜਾਬਤਾ ਲੱਗਿਆ ਹੋਇਆ, ਮਗਰ ਲਗਾਤਾਰ ਕਿਸਾਨਾਂ ਦੀ ਜਿਸ ਤਰ੍ਹਾਂ ਜਿਹੜੀ ਹੈ ਮੰਗ ਹੈ ਕਿ ਜਿਹੜੇ ਕਿਸਾਨ ਜੇਲ੍ਹਾਂ ਦੇ ਵਿੱਚ ਨੇ, ਖਾਸ ਕਰ ਜਿਹੜੇ ਤਿੰਨ ਨੌਜਵਾਨ ਜਿਹੜੇ ਦੱਸੇ ਜਾ ਰਹੇ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਜਿਹੜੇ ਮਾਮਲੇ ਦਰਜ ਹੋਏ ਨੇ ਉਹਨਾਂ ਨੂੰ ਖਤਮ ਕੀਤਾ ਜਾਵੇ ਕਿਸਾਨੀ ਅੰਦੋਲਨ ਪਾਰਟ 2 ਦੇ ਵਿੱਚ। ਕਿਉਂਕਿ ਅਗਰ ਗੱਲ ਕੀਤੀ ਜਾਵੇ ਕਿਸਾਨੀ ਅੰਦੋਲਨ ਪਾਰਟ 2 ਦੀ, ਤੇ ਪਿਛਲੇ ਲੰਬੇ ਅਰਸੇ ਤੋਂ ਜਿਹੜਾ ਹੈ ਪੰਜਾਬ ਤੇ ਜਿਹੜੀ ਹਰਿਆਣਾ ਦੀ ਬਹੂ ਰੂਹਾਂ ਨੇ ਉੱਥੇ ਜਿਹੜਾ ਨੇ ਵੱਡੇ ਜਿਹੜੇ ਨੇ ਮੋਰਚੇ ਲੱਗੇ ਹੋਏ ਨੇ, ਸਾਰਿਆਂ ਨੇ ਹੀ ਦ੍ਰਿਸ਼ ਦੇਖਿਆ, ਕਿਉਂਕਿ ਜਿਸ ਤਰ੍ਹਾਂ ਦਿੱਲੀ ਕੂਚ ਦੀ ਤਿਆਰੀ ਕੀਤੀ ਜਾ ਰਹੀ ਸੀਗੀ ਕਿਸਾਨਾਂ ਵੱਲੋਂ ਤੇ ਬਾਰਡਰ ਤੇ ਹੀ ਹਰਿਆਣਾ ਪੁਲਿਸ ਵੱਲੋਂ ਜਿਹੜਾ ਹੈ ਰੋਕ ਲਿੱਤਾ ਗਿਆ ਤੇ ਕਾਫੀ ਕਹਿ ਸਕਦੇ ਹਾਂ ਕਿ ਕਾਫੀ 2 ਤੋਂ ਅਧਿਕ ਮਹੀਨੇ ਹੋ ਚੁੱਕੇ ਨੇ ਕਿ ਉੱਥੇ ਜਿਹੜੇ ਨੇ ਬਾਰਡਰਾਂ ਤੇ ਬੈਠੇ ਨੇ ਤੇ ਲਗਾਤਾਰ ਦਿੱਲੀ ਜਾਣ ਦੀ ਮੰਗ ਕਰ ਰਹੇ ਸੀਗੇ, ਜੋ ਉਹਨਾਂ ਦੀ ਮੰਗਾਂ ਸੀਗੀਆਂ ਉਹਨਾਂ ਨੂੰ ਲੈ ਕੇ। ਤੇ ਬਿਲਕੁਲ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਅੱਜ ਜਿਹੜਾ ਹੈ ਇਹਨਾਂ ਨੇ ਜਿਹੜਾ ਰੇਲ ਰੋਕੀ ਗਈ ਹੈ ਉਹਦਾ ਜਿਹੜਾ ਹੈ ਅਸਰ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਦੇਖਣਾ ਪੈ ਰਿਹਾ, ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਵੀ ਜਿਹੜਾ ਹੈ ਕਰਨਾ ਪੈ ਰਿਹਾ।
ਅਮਿਤ, ਕਿਸਾਨਾਂ ਦਾ ਕਹਿਣਾ ਹੈ ਕਿ ਫਿਲਹਾਲ ਤਾਂ ਸ਼ੰਭੂ ਰੇਲਵੇ ਟਰੈਕ ਹੈ ਜਿਹੜਾ ਉਸ ਦੇ ਉੱਤੇ ਪੱਕਾ ਮੋਰਚਾ ਲਾਇਆ ਜਾ ਰਿਹਾ ਹੈ, ਜੋ ਕਿ ਅਣਮਿੱਥੇ ਸਮੇਂ ਦੇ ਲਈ ਹੋਊਗਾ ਤੇ ਨਾਲ ਹੀ ਕਿਸਾਨਾਂ ਦਾ ਅਮਿਤ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਰੇਲ ਰੋਕੋ ਪ੍ਰਦਰਸ਼ਨ ਹੈ ਇਸ ਨੂੰ ਵਧਾਇਆ ਜਾ ਸਕਦਾ ਹੈ, ਹੋਰ ਵੀ ਰੇਲਵੇ ਟਰੈਕ ਜਾਮ ਕੀਤੇ ਜਾ ਸਕਦੇ ਆ। ਜੇ ਅਮਿਤ ਇਹੋ ਜਿਹੀ ਨੌਬਤ ਆਉਂਦੀ ਹੈ ਤਾਂ ਕੇਂਦਰ ਸਰਕਾਰ ਦੀ ਗੱਲ ਕਰੀ ਜਾਵੇ ਜਾਂ ਫਿਰ ਸੂਬਾ ਸਰਕਾਰਾਂ ਨੇ ਜਿਹੜੀਆਂ, ਉਹਨਾਂ ਦੇ ਵੱਲੋਂ ਕੀ ਰਣਨੀਤੀ ਤਿਆਰ ਕੀਤੀ ਜਾਊਗੀ, ਕਿਉਂਕਿ ਜੇ ਰੇਲਾਂ ਰੁਕਦੀਆਂ ਨੇ ਤਾਂ ਅਰਥ ਵਿਵਸਥਾ ਤੇ ਅਸਰ ਪਊਗਾ ਤੇ ਨਾਲ ਹੀ ਯਾਤਰੀਆਂ ਨੂੰ ਵੀ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਬਿਲਕੁਲ ਤਜਿੰਦਰ, ਅਗਰ ਗੱਲ ਕੀਤੀ ਜਾਵੇ, ਕਿਉਂਕਿ ਇੱਕ ਸ਼ਹਿਰ ਤੋਂ ਅਗਰ ਕਿਸੇ ਨੇ ਦੂਸਰੇ ਸ਼ਹਿਰ ਜਾਂ ਦੂਸਰੀ ਸਟੇਟ ਦੇ ਵਿੱਚ ਜਾਣਾ ਹੈ ਤੇ ਟ੍ਰੇਨ ਦੇ ਮਾਧਿਅਮ ਤੋਂ ਲੋਕ ਜਿਹੜੇ ਨੇ ਅਕਸਰ ਜਾਂਦੇ ਨੇ। ਅਗਰ ਟ੍ਰੇਨਾਂ ਹੀ ਰੁਕ ਜਾਣਗੀਆਂ, ਅਰਥ ਵਿਵਸਥਾ ਤੇ ਤਾਂ ਜ਼ਰੂਰ ਅਸਰ ਪਏਗਾ, ਮਗਰ ਲੋਕਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਅਗਰ ਉਹਨਾਂ ਨੇ ਕਿਸੇ ਜ਼ਰੂਰੀ ਕੰਮ ਵਾਸਤੇ ਜਾਣਾ ਹੈ, ਕਿਉਂਕਿ ਕਈ ਬੱਚਿਆਂ ਦੇ ਪੇਪਰ ਹੁੰਦੇ ਆ, ਤਾਂ ਵੀ ਦੇਖਣ ਨੂੰ ਮਿਲਦਾ ਕਿ ਲੋਕ ਟ੍ਰੇਨਾਂ ਦਾ ਸਹਾਰਾ ਲੈਂਦੇ ਨੇ। ਅਗਰ ਇਸ ਤਰ੍ਹਾਂ ਅਗਰ ਟ੍ਰੇਨਾਂ ਰੋਕੀਆਂ ਜਾਣਗੀਆਂ ਤੇ ਲੋਕਾਂ ਦੀਆਂ ਮੁਸ਼ਕਿਲਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਧਦੀਆਂ ਨੇ। ਤੇ ਕਿਤੇ ਉੱਥੇ ਅਗਰ ਅਸੀਂ ਗੱਲ ਕੀਤੀ ਸਰਕਾਰਾਂ ਦੀ, ਬਿਲਕੁਲ ਸਰਕਾਰ ਜਿਹੜੀ ਹੈ ਜ਼ਰੂਰ ਗੱਲਬਾਤ ਦੇ ਰਾਹੀਂ ਜਿਹੜਾ ਹੈ ਕੋਈ ਨਾ ਕੋਈ ਰਸਤਾ ਜਿਹੜੀ ਹੈ ਕੱਢਣ ਦੀ ਕੋਸ਼ਿਸ਼ ਕਰੇਗੀ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜਾ ਹੈ ਦੇਖਣ ਨੂੰ ਮਿਲਿਆ ਕਿ ਲਗਾਤਾਰ ਕਿਸਾਨਾਂ ਦੇ ਨਾਲ ਜਿਹੜੀ ਹੈ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹ ਗੱਲਬਾਤ ਜਿਹੜੇ ਨੇ ਕਰਦੇ ਦਿਖਦੇ ਨੇ। ਹਾਲਾਂਕਿ ਹੁਣ ਦੇਖਣਾ ਹੋਵੇਗਾ ਕਿ ਅੱਜ ਤੋਂ ਬਾਅਦ ਜਿਹੜਾ ਹੈ ਇਹ ਜਿਹੜਾ ਅੰਦੋਲਨ ਹੈ, ਰੇਲ ਰੋਕੋ ਅੰਦੋਲਨ ਜਿਹੜਾ ਹੈ, ਕਿਸ ਤਰਫ ਨੂੰ ਮੋੜ ਲੈ ਕੇ ਆਉਂਦਾ ਹੈ ਜਾਂ ਕਿਸਾਨਾਂ ਦੇ ਨਾਲ ਕੋਈ ਜਿਹੜੀ ਹੈ ਸਰਕਾਰ ਦੀ ਗੱਲਬਾਤ ਹੁੰਦੀ ਹੈ, ਇਸ ਤੋਂ ਬਾਅਦ ਹੀ ਜਿਹੜਾ ਇਸ ਤੇ ਕੁਝ ਕਹਿਣਾ ਸਹੀ ਹੋਵੇਗਾ।
ਅਮਿਤ, ਇੱਥੇ ਇਹ ਵੀ ਆਪਾਂ ਦਰਸ਼ਕਾਂ ਨੂੰ ਦੱਸ ਦਈਏ ਕਿ ਬਾਰ-ਬਾਰ ਚੋਣ ਜਾਬਤੇ ਦੀ ਗੱਲ ਆ ਜਾਂਦੀ ਹੈ, ਪਰੰਤੂ ਜੇਕਰ ਚੋਣ ਜਾਬਤਾ ਲੱਗ ਵੀ ਗਿਆ, ਠੀਕ ਹੈ, ਮੰਨਦੇ ਆ ਵੀ ਚੋਣ ਜਾਬਤਾ ਲੱਗਿਆ ਹੋਇਆ ਹੈ, ਪਰੰਤੂ ਤਿੰਨ ਨੌਜਵਾਨ ਨੇ ਜਿਹੜੇ ਜੇਲ੍ਹ ਦੇ ਅੰਦਰ ਨੇ, ਕੀ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਆਉਣ ਦੇ ਲਈ ਹੁਣ ਚੋਣ ਜਾਬਤਾ ਹਟਣ ਤੱਕ ਇੰਤਜ਼ਾਰ ਕਰਨਾ ਪਊਗਾ? ਸੋ ਅਮਿਤ, ਸਾਡੇ ਕੋਲ ਸੌਰੀ ਟਾਈਮ ਘੱਟ ਹੈ ਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ।